ਮੈਂ ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ ਕੋਟਨ ਕੋਟਨ ਧੰਨਵਾਦ ਕਰਦਾ, ਜਿਸ ਮਹਾਰਾਜ ਨੇ ਤਰਸ ਕਰਕੇ ਸਿੱਖ ਪੰਥ ਦੇ ਜਿਹੜਾ 40 ਸਾਲ ਦਾ ਜਿਹੜਾ ਵਾਕਿਆ ਸੀ, ਨਾ ਭੁੱਲਣ ਯੋਗ ਹੈ, ਨਾ ਬਖਸ਼ਣ ਯੋਗ ਹੈ। ਜਿਸ ਦੇ ਤਹਿਤ ਜਿਹੜੀ ਉਥੋਂ ਦੀ ਹਿੰਦ ਦੀ ਸਰਕਾਰ ਨੇ ਸਾਡਾ ਘਰ ਢਾਇਆ ਸੀ, ਕੌਮ ਜਿਉਂਦੀ ਆ ਤੇ ਜਾਗਦੀ ਆ, ਸਥਿਰ ਰਹੀ ਆ। ਕੌਮ ਨੇ ਅੱਜ ਬੜਾ ਵੱਡਾ, ਸਿੱਖ ਪੰਥ ਨੇ ਦੋ ਸੀਟਾਂ ਤੇ ਖਡੂਰ ਸਾਹਿਬ ਤੇ ਫਰੀਦਕੋਟ ਦੀ ਧਰਤੀ ਤੇ ਬਹੁਤ ਵੱਡਾ ਫਤਵਾ ਦਿੱਤਾ। ਮੈਂ ਧੰਨਵਾਦ ਕਰਦਾ ਸਮੁੱਚੇ ਸਿੱਖ ਜਗਤ ਦਾ, ਸਮੁੱਚੇ ਸਿੱਖ ਜਗਤ ਦੀਆਂ ਯੋਗ ਤੇ ਅਸੀਸਾਂ ਦਾ।
ਸਰਬਜੀਤ ਖਾਲਸਾ ਜੀ ਦੀ ਜਿੱਤ ਦੇ ਪਿੱਛੇ ਤੁਹਾਡੀ ਇੱਕ
ਬਹੁਤ ਵੱਡੀ ਭੂਮਿਕਾ ਮੰਨੀ ਜਾ ਰਹੀ ਹੈ।
ਮੈਂ ਇਹ ਗੱਲ ਮੰਨਦਾ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤਰਸ ਕੀਤਾ, ਜਿਹੜਾ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਜਿਨ੍ਹਾਂ ਦਾ ਰੂਹ ਤੇ ਨਿਸ਼ਾਨਾ ਇੱਕ ਸੀ, ਜਿਨ੍ਹਾਂ ਨੇ ਇੱਕ ਹੋ ਕੇ ਇਹ ਸਾਰੀ ਜਿਹੜਾ ਨਿਸ਼ਾਨਾ ਉਹ ਲੜਿਆ, ਤੇ ਉਸ ਨਿਸ਼ਾਨੇ ਦੇ ਤਹਿਤ ਮੈਂ ਇਹ ਸਮਝਦਾ ਸੀ ਭਾਈ ਬੇਅੰਤ ਸਿੰਘ ਦੀ ਜਿਹੜੀ ਦਸਤਾਰ ਆ, ਉਹਦੇ ਵਿੱਚ ਸਾਡੀ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੇ ਮੇਰੇ ਨਾਲ ਪੁੱਤਰ ਖੜ੍ਹੇ ਨੇ। ਆਪਾਂ ਇੱਕ ਤਿੰਨਾਂ ਪਰਿਵਾਰਾਂ ਨੇ ਫੈਸਲਾ ਕੀਤਾ ਸੀ ਕੌਮੀਅਤ ਤੌਰ ਤੇ ਵੀ ਇਹ ਦੋ ਸੀਟਾਂ ਤੇ ਆਪਾਂ ਪੰਥਕ ਪਰਿਵਾਰਾਂ ਦੀ
ਹੁਣ ਇੱਕ ਅਗਵਾਨ ਸਾਹਿਬ, ਚਰਚਾਵਾਂ ਨੇ ਕਿ ਜਿੱਥੇ ਜਿੱਥੇ ਬਾਈ ਇਲੈਕਸ਼ਨਾਂ ਹੋਣੀਆਂ ਨੇ, ਉੱਥੇ ਵੀ ਉਮੀਦਵਾਰ ਉਤਾਰਨੇ, ਤਾਂ ਤੁਹਾਡੇ ਨਾਮ ਦੀ ਵੀ ਚਰਚਾ ਕਿ ਡੇਰਾ ਬਾਬਾ ਨਾਨਕ ਤੋਂ ਤੁਸੀਂ ਵੀ ਚੋਣ ਲੜ ਸਕਦੇ ਹੋ।
ਮੈਂ ਇੱਥੇ ਸਪਸ਼ਟ ਕਹਿ ਦੇਣਾ ਚਾਹੁੰਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਡੀ ਵੱਡੀ ਸਾਡੀ ਕੁਰਬਾਨੀ ਆ, ਉਸ ਦੇ ਅੱਗੇ ਛੋਟੀਆਂ ਚੀਜ਼ਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਾਹਲੀ 'ਚ ਕੋਈ ਫੈਸਲਾ ਨਹੀਂ ਲੈਂਦੇ। ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਆਪਾਂ ਬੈਠ ਕੇ, ਕਿਉਂਕਿ ਪਰਿਵਾਰ ਦਾ ਫੈਸਲਾ, ਆਪਾਂ ਇਹਦੇ ਤੇ ਬੈਠ ਕੇ ਵਿਚਾਰ ਕਰਾਂਗੇ, ਕਾਹਲੀ 'ਚ ਨਹੀਂ।
ਬਾਈ ਇਲੈਕਸ਼ਨਾਂ 'ਚ ਉਮੀਦਵਾਰ ਉਤਾਰੋਗੇ ਆਪਣੇ?
ਇਹ ਤਾਂ ਉਹਨਾਂ ਨੇ, ਭਾਈ ਸਰਬਜੀਤ ਸਿੰਘ ਖਾਲਸਾ ਨੇ ਆਪਣਾ ਫੈਸਲਾ ਦਿੱਤਾ ਹੈ ਵੀ ਹਰ ਸੀਟ ਤੇ ਆਪਾਂ ਜਿਹੜੀਆਂ ਪੰਜ ਸੀਟਾਂ ਉੱਤੇ ਉਮੀਦਵਾਰ ਖਿਲਾਰਾਂਗੇ।
ਕਿੰਨਾ ਕੁ ਜ਼ਰੂਰੀ ਸੀ ਅਗਵਾਨ ਸਾਹਿਬ ਕਿ ਚੋਣਾਂ 'ਚ ਆਣਾ ਔਰ ਭਵਿੱਖ ਦੇ ਵਿੱਚ ਹੋਰ ਚੋਣਾਂ 'ਚ ਆਣਾ?
ਮੈਂ ਇਹ ਸਮਝਦਾ ਵੀ ਜਿਹੜੀ ਸਿੱਖ ਕੌਮ ਦੇ ਅੰਦਰ ਜਿਹੜੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਬਦਲਾਵ ਚਾਹੀਦਾ ਸੀ। ਜਿਵੇਂ ਬਦਲਾਅ ਤੋਂ ਲੋਕ ਫੈਡ ਅਪ ਸੀ ਦੋਨਾਂ ਪਾਰਟੀਆਂ ਤੋਂ, ਉਹਨਾਂ ਨੇ ਆਪ ਨੂੰ ਜਿਤਾ ਦਿੱਤਾ। ਹੁਣ ਵੀ ਜਿਹੜੇ ਨੌਜਵਾਨ ਵੀਰ ਆ, ਉਹ ਖੁਸ਼ ਹੋ ਕੇ ਉਹ ਚਾਹੁੰਦੇ ਨੇ ਵੀ ਪੰਥ ਦੀ ਗੱਲ ਕਰਨ ਵਾਲੇ ਪਰਿਵਾਰ ਅੱਗੇ ਆਉਣ।
ਜਿਸ ਤਰੀਕੇ ਨਾਲ ਬਹੁਤ ਕਰੋੜਾਂ ਰੁਪਈਏ ਇਸ ਵਾਰ ਸੀਟਾਂ ਤੇ ਲੱਗੇ, ਪਰ ਤੁਸੀਂ ਬਿਨ ਪੈਸੇ ਇੱਕ ਤਰ੍ਹਾਂ ਦਾ ਕਿਹਾ ਜਾਵੇ ਤੇ ਸੀਟਾਂ ਦੇ ਵਿੱਚ ਫਤਿਹ ਹਾਸਲ ਕੀਤੀ, ਇਹਦੇ ਬਾਰੇ ਕੀ?
ਮੈਂ ਫਿਰ ਇੱਕੋ ਹੀ ਗੱਲ ਕਰਦਾ ਹਾਂ, ਗੁਰੂ ਸਾਹਿਬਾਨ ਦਾ ਤਰਸ ਤੇ ਸ਼ਹੀਦਾਂ ਦੀ ਕਲਾ, ਆਪਣੀ ਕੋਈ ਔਕਾਤ ਨਹੀਂ ਹੈ ਜਿਹੜਾ ਸਾਡੇ ਗਲ ਦਾ ਕੱਪੜਾ ਵੀ ਸੰਗਤ ਦਾ।
ਅਗਵਾਨ ਸਾਹਿਬ, 2027 ਦੇ ਵਿੱਚ ਕੋਈ ਸਿੱਖ ਸਿਆਸਤ ਵੱਖਰੀ ਸਿਰਜੀ ਜਾ ਸਕਦੀ ਹੈ?
ਉਹ ਤਾਂ ਆਰੰਭ ਹੋ ਗਈ ਜੀ ਦੋ ਸੀਟਾਂ ਤੋਂ।
ਅੱਛਾ ਜੀ, ਉਹ ਕਿੱਥੋਂ ਤੱਕ ਜਾਏਗੀ ਹੁਣ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਪਰ ਫਿਰ ਵੀ ਕਿਉਂਕਿ
ਅੰਮ੍ਰਿਤਪਾਲ ਸਿੰਘ ਤੁਸੀਂ ਕੱਲ੍ਹ ਵਕੀਲ ਨੇ ਕਿਹਾ ਜੇਲ੍ਹ ਤੋਂ, ਕਹਿੰਦੇ ਮਿਲ ਕੇ ਆਇਆ, ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ ਇਲੈਕਸ਼ਨ ਵੀ ਲੜਾਂਗੇ।
ਇਹਦੇ ਤੇ ਆਪਾਂ
ਅਕਾਲੀ ਦਲ ਨੂੰ ਵੀ ਕਹਿੰਦੇ ਆ ਕਿ ਜਿਹੜਾ ਅਕਾਲੀ ਦਲ ਮੁੜ ਸੁਰਜੀਤ ਕਰਾਂਗੇ, ਇੱਕ ਨਵਾਂ ਅਕਾਲੀ ਦਲ।
ਵੇਖੋ ਭਾਈ ਸਾਹਿਬ, ਇੱਕ ਗੱਲ ਸਮਝ ਲਓ, ਉਹ ਵੀ ਸਾਡੇ ਭਰਾ ਨੇ, ਸਾਰੇ ਸਤਿਕਾਰਯੋਗ ਨੇ। ਆਉਣ ਵਾਲੇ ਸਮੇਂ 'ਚ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਗੱਲ ਕਰਾਂਗੇ, ਕਾਹਲੀ 'ਚ ਅਜੇ ਕੋਈ ਫੈਸਲਾ, ਕਿਉਂਕਿ ਉਹ ਵੀ ਸਾਡੇ ਭਰਾ ਨੇ।
ਸਹੁੰ ਚੁੱਕਣ ਕਦੋਂ ਜਾ ਰਹੇ ਜੇ ਤੇ ਕੀ ਉੱਥੇ ਜਿਹੜਾ ਖਾਸ ਹੋਏਗਾ ਇਸ ਵਾਰ?
ਸਹੁੰ ਚੁੱਕ, ਇਹ ਤਾਂ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ ਤੇ ਕਿੱਡਾ ਗੁਰੂ ਸਾਹਿਬਾਨ ਨੇ ਸਾਨੂੰ ਮਾਣ ਦਿੱਤਾ। ਜਿਹੜੇ ਘਰ ਢਾਉਣ ਵਾਲਿਆਂ ਦੇ ਸਾਹਮਣੇ ਜਦੋਂ ਆਪਾਂ ਬੈਠੇ ਹੋਵਾਂਗੇ, ਇੱਕ ਵਾਰੀ ਤਾਂ ਉਹਨਾਂ ਨੂੰ ਸਵਾਲ ਪੁੱਛਾਂਗੇ ਵੀ ਭਾਈ ਸਾਡਾ ਕਸੂਰ ਤਾਂ ਦੱਸੋ।
ਸਾਡੇ ਹੀ ਉਹ ਭਰਾ ਨੇ, ਖਾਕੀ ਦੇ ਵਿੱਚੋਂ ਹੀ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਨਿਕਲੇ, ਭਾਈ ਦਿਲਾਵਰ ਸਿੰਘ ਹੋਣਾਂ ਨੇ, ਭਾਈ ਸੁੱਖਾ ਜਿੰਦਾ। ਮੈਂ ਤੇ ਖਾਕੀ ਨੂੰ ਵੀ ਸਲਾਮ ਕਰਦਾ ਵੀ ਉਹਨਾਂ ਦੇ ਵਿੱਚੋਂ ਉਹਨਾਂ ਦੀ ਵਰਦੀ ਨੂੰ ਇਹ ਵੱਡਾ ਰੁਤਬਾ ਮਿਲਿਆ।
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਪੰਥਕ ਐਕਟੀਵਿਟੀਜ਼ ਹੋਣਗੀਆਂ ਪੰਜਾਬ 'ਚ? ਕਿਉਂਕਿ ਬਹੁਤ ਲੋੜ ਹੈ, ਕਿਉਂਕਿ ਨਸ਼ੇ ਦਾ ਬਹੁਤ ਵੱਡੀ ਗੱਲ ਕੀਤੀ ਹੈ। ਇਸ ਵਾਰ ਤੁਹਾਡੇ ਅੱਗੇ ਵੀ ਇਹੋ ਹੀ ਸਵਾਲ ਹੁੰਦੇ ਰਹੇ।
ਸਮੁੱਚੇ ਸਿੱਖ ਜਗਤ ਤੋਂ ਆਪਾਂ ਇਹ ਆਸ ਕਰਦੇ ਵੀ ਜਿਹੜੇ ਸਿੰਘਾਂ ਨੇ ਦਸਤਾਰਾਂ ਸੁਰਜੀਤ ਨਹੀਂ ਕੀਤੀਆਂ, ਮੁੜ ਦਸਤਾਰਾਂ ਸੁਰਜੀਤ ਕਰੋ। ਤੇ ਪੰਜਾਬ ਦੇ ਵਿੱਚ ਇੱਕ ਪੰਜਾਬ ਸਟੇਟ ਐਸੀ ਹੈ ਜਿਹੜੀ ਅਮਨ ਅਮਾਨ, ਇਹਦੇ ਵਿੱਚ ਹਿੰਦੂ ਭਰਾ ਵੀ ਸਾਡੇ ਰਹਿ ਰਹੇ ਨੇ, ਮੁਸਲਮ ਵੀ, ਸਿੱਖ ਵੀ, ਈਸਾਈ ਵੀ। ਆਪਾਂ ਪਹਿਲੋਂ ਧਰਮੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਇਆ ਕਰਨੀ ਸਿਖਾਈ ਹੈ 52 ਹੁਕਮਾਂ ਦੇ। ਆਪਾਂ ਉਹਦੇ ਤੇ ਪਹਿਰਾ ਦਈਏ, ਸਾਰੇ ਧਰਮਾਂ ਦਾ ਸਤਿਕਾਰ ਕਰੀਏ। ਮੈਂ ਇੱਥੇ ਇੱਕ ਵੱਡੀ ਗੱਲ ਕਰਨੀ ਚਾਹੁੰਦਾ, ਸਾਡੀ ਲੜਾਈ ਕੋਈ ਨਹੀਂ ਸੀ। ਸਾਡਾ ਘਰ ਇਹਨਾਂ ਨੇ ਕਿਉਂ ਢਾਇਆ? ਅੱਜ ਤੱਕ ਸਾਨੂੰ 40 ਸਾਲ ਹੋ ਗਏ। ਮੈਂ ਕਹਿੰਦਾ ਜਿਹੜੇ ਪਾਰਟੀਆਂ ਦੇ ਵਿੱਚ ਬੜੇ ਆਪਣੇ ਆਪ ਤੇ ਧੁਰੰਧਰ ਜਿਹੜੇ ਕਹਿੰਦੇ ਨੇ ਵੀ ਅੱਤਵਾਦ ਆ ਜਾਊਗਾ, ਅੱਤਵਾਦ ਲਿਆਂਦਾ ਕਿਹਨੇ ਪਹਿਲੋਂ ਸਾਨੂੰ ਇਹ ਦੱਸੋ। ਸਾਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ ਵੀ ਅੱਤਵਾਦ ਲਿਆਂਦਾ ਕਿਹਨੇ ਆ, ਅੱਤਵਾਦ ਲਿਆਉਣ ਵਾਲੇ ਕੌਣ ਨੇ, ਇਹ ਦੱਸਿਆ ਜਾਵੇ।
ਪਰ ਹੁਣ ਵੀ ਕਈ ਜਿਹੜੇ ਸਿਆਸਤ ਕਰਨ ਵਾਲੇ ਲੋਕ ਇਹ ਪ੍ਰਚਾਰ ਕਰ ਰਹੇ ਕਿ ਜਿਤਾ ਤਾਂ ਦਿੱਤਾ, ਹੁਣ ਅੱਤਵਾਦ ਲਈ ਫਿਰ ਤਿਆਰ ਰਹੋ।
ਭਾਈ ਸਾਹਿਬ, ਉਹਨਾਂ ਦੀ ਗੱਲ ਛੱਡੀਏ, ਉਹਨਾਂ ਸਿਕਿਉਰਟੀਆਂ ਵੀ ਤੁਹਾਡੇ ਨਾਂ ਤੇ ਲੈਣੀਆਂ।